ਕਿਸੇ ਪਹਿਲੀ ਗੱਲ ਤਾਂ ਮੈਂ ਕਿਸੇ ਦੇ ਸ਼ਾਨ ਦੇ ਖਿਲਾਫ ਨਹੀਂ ਬੋਲਿਆ ਔਰ ਕਿਸੇ ਨੂੰ ਮਾਂ ਭੈਣ ਦੀ ਗਾਲ ਨਹੀਂ ਕੱਢੀ ਔਰ ਕਿਸੇ ਵੀ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਨਹੀਂ ਬੋਲਿਆ। ਅਗਰ ਬੋਲਿਆ ਤੇ ਪੰਜਾਬ ਦੇ ਹੱਕ ਦੇ ਵਿੱਚ ਬੋਲਿਆ। ਉਸ ਬੰਦੇ ਨੇ ਕੀ ਹਰਕਤ ਕੀਤੀ? ਉਸ ਬੰਦੇ ਨੇ ਆਪਣੀ ਫੇਸਬੁੱਕ ਤੇ ਕਿਸੇ ਸੰਤਾਂ ਦੀ ਫੋਟੋ ਨੂੰ ਗਲਤ ਪ੍ਰੈਜ਼ੈਂਟ ਕੀਤਾ, ਉਹਤੇ ਪੋਸਟ ਪਾਈ। ਹਮੇਸ਼ਾ ਪੰਜਾਬ ਦੀ ਹਮਾਇਤ ਹੀ ਕੀਤੀ ਹੈ ਔਰ ਅੱਜ ਤੱਕ ਵੀ ਗਲਤ ਕਮੈਂਟ ਨਹੀਂ ਆਏ ਮੈਨੂੰ। ਆਂਦੇ ਹੋਣਗੇ ਜਿਹਨੂੰ ਆਂਦੇ ਹੋਣਗੇ।
ਤੁਸੀਂ ਮੈਨੂੰ ਇਹ ਇਹ ਗੱਲ ਜਵਾਬ ਦਿਓ, ਤੁਹਾਡਾ ਆਲਰੇਡੀ ਐਡਾ ਵੱਡਾ ਸਟਾਰਡਮ ਹੈ, ਫਿਰ ਵੀ ਤੁਹਾਨੂੰ ਸ਼ਿਵ ਸੈਨਾ ਦੇ ਦਮਨ ਫੜਨ ਦੀ ਕੀ ਲੋੜ ਸੀਗੀ? ਤਾਂ ਇੱਕ ਨਾਮ ਹੋਰ ਇਹਨਾਂ ਦੇ ਨਾਲ ਜੁੜ ਗਿਆ, ਜਿਹੜੀ ਸ਼ਿਵ ਸੈਨਾ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਸ਼ਿਵ ਸੈਨਾ ਦੀ ਇਹ ਵਕਾਲਤ ਕਰਦੇ ਨੇ, ਹਿੰਦੂਆਂ ਦੀ ਵਕਾਲਤ ਕਰਦੇ ਨੇ, ਔਰ ਉਸੇ ਸ਼ਿਵ ਸੈਨਾ ਦੇ ਬੰਦੇ ਚਿੱਟਾ ਵੇਚਦੇ ਫੜੇ ਗਏ ਗਨਮੈਨਾਂ ਦੇ ਨਾਲ।
ਸ਼ਿਵ ਸੈਨਾ ਦੇ ਨਾਂ ਤੇ ਜਿਹੜੇ ਲੋਕ ਦੁਕਾਨਦਾਰੀਆਂ ਚਲਾ ਰਹੇ, ਲੋਕ ਕਿਉਂ ਨਹੀਂ ਲਾਈਕ ਕਰਦੇ ਸ਼ਿਵ ਸੈਨਾ ਨੂੰ? ਉਹ ਮਹਾਰਾਜ ਇਹੋ ਜਿਹੇ ਲੋਕ ਜਿਹੜੇ ਕਿ ਸ਼ਿਵ ਸੈਨਾ ਦੀ ਸ਼ਿਵ ਸੈਨਿਕ ਬਣ ਕੇ ਚਿੱਟਾ ਵੇਚਦੇ ਆ ਜਾਂ ਜੋ ਵੀ ਵੇਚਦੇ ਆ, ਪਰ ਬੜਾ ਅੱਜ ਮਨ ਨੂੰ ਠੇਸ ਪਹੁੰਚੀ। ਇਹਨਾਂ ਕਰਕੇ ਸਾਡੇ ਸਾਡੀ ਛਵੀ ਖਰਾਬ ਹੁੰਦੀ ਹੈ। ਇਹਨਾਂ
ਤੁਹਾਨੂੰ ਸ਼ਰਮ ਆ ਰਹੀ ਹੈ? ਮਾੜੀ ਮੋਟੀ ਸ਼ਰਮ ਆ ਰਹੀ ਹੈ?
ਸ਼ਿਵ ਸੈਨਾ ਸਮਾਜਵਾਦੀ ਦਾ ਬੰਦਾ ਵਾ, ਉਹਦੇ ਤੋਂ ਪਹਿਲਾਂ ਹੀ ਚਾਰ ਪਰਚੇ ਆ। ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਵੀ ਤੁਸੀਂ ਕਿਸੇ ਨੂੰ ਸ਼ਾਮਲ ਕਰਦੇ ਹੋ ਤੇ ਉਹਦੀ ਬੈਕਗ੍ਰਾਉਂਡ ਜ਼ਰੂਰ ਚੈੱਕ ਕਰੋ ਕਿ ਉਹ ਬੰਦਾ ਦਾ ਬੈਕ ਕਿੱਦਾਂ ਵਾ, ਉਹ ਬੰਦੇ ਦੀ ਛਵੀ ਕਿੱਦਾਂ ਵਾ, ਉੱਤੇ ਕੋਈ ਪਰਚਾ ਦਰਜ ਤਾਂ ਨਹੀਂ ਹੈਗਾ। ਆਮ ਆਦਮੀ ਪਾਰਟੀ ਦੇ ਵਿੱਚ ਬੰਦਿਆਂ ਨੇ ਕਿੰਨੇ ਘੁਟਾਲੇ ਕੀਤੇ ਔਰ ਕਾਂਗਰਸ ਦੇ ਵਿੱਚ ਕਿੰਨੇ ਹੋਏ। ਅੱਜ ਗੱਲ ਆ ਗਈ ਸ਼ਿਵ ਸੈਨਾ ਦੇ, ਸਾਰੇ ਸ਼ਿਵ ਸੈਨਾ ਵਾਲੇ ਮਾੜੇ ਹੋ ਗਏ।
ਤੇ ਬਿਲਕੁਲ ਮਾੜੇ ਹੋ ਗਏ। ਲੋਕ ਕਿਉਂ ਨਹੀਂ ਪਸੰਦ ਕਰਦੇ ਉਹਨਾਂ ਨੂੰ? ਕੋਈ ਤਾਂ ਕਾਰਨ ਹੋਣਾ।
ਚਲੋ ਠੀਕ ਆ, ਅਗਰ ਬੰਦਿਆਂ ਨੇ ਕੋਈ ਗਲਤੀ ਅਗਰ ਇਹਨਾਂ ਨੇ ਕੀਤੀ ਹੈ ਤੇ ਉਹਨੂੰ ਸਜ਼ਾ ਵੀ ਮਿਲੂਗੀ ਨਾ। ਤੇ ਕਾਨੂੰਨ ਕਾਹਦੇ ਲਈ ਬੈਠਾ? ਕਾਨੂੰਨ ਸਾਰਿਆਂ ਲਈ, ਸਾਰਿਆਂ ਲਈ ਸਾਂਝਾ, ਕਾਨੂੰਨ ਸਾਰਿਆਂ ਲਈ ਸਾਂਝਾ, ਸਜ਼ਾ ਮਿਲੂਗੀ। ਉਹ ਅਸੀਂ ਤਾਂ ਆਪ ਉਸ ਬੰਦੇ ਤੇ ਪਰਚਾ ਦਰਜ ਕਰਾਇਆ। ਕੀ ਨਾਮ ਇਹਦਾ? ਗਗਨਦੀਪ, ਕੀ ਨਾਮ ਇਹਦਾ ਮੁੰਡੇ ਦਾ? ਮੈਂ ਨਾਮ ਨਹੀਂ ਇਹਦਾ ਮੈਨੂੰ ਯਾਦ, ਗੁਰਜੀਤ ਰਾਣਾ। ਇੱਧਰ ਸਾਡੇ ਸ਼ਿਵ ਸੈਨਾ ਪੰਜਾਬ ਨੇ ਖੁਦ ਪਰਚਾ ਕਰਾਇਆ ਇਹਦੇ ਤੇ ਚਾਰ ਸੌ ਵੀਹ ਦਾ ਛੇ ਮਹੀਨੇ ਪਹਿਲਾਂ। ਪਾਕਿਸਤਾਨ ਤੋਂ, ਖਾਲਿਸਤਾਨ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਜਿਹੜੇ ਬੋਲਦੇ ਰਹਿੰਦੇ, ਸਾਨੂੰ ਫੋਨ ਆਉਂਦੇ, ਅਸੀਂ ਫੇਰ ਵੀ ਇਗਨੋਰ ਕਰਦੇ ਹਾਂ।
ਨਹੀਂ ਨਹੀਂ ਜਿਹੜੀ ਸਿਕਿਉਰਿਟੀ ਵਾਪਸ ਹੋਈ, ਜਿਹੜੀ ਸਿਕਿਉਰਿਟੀ ਵਾਪਸ ਹੋਈ ਹੈ, ਉਹਦਾ ਜ਼ਿੰਮੇਵਾਰ ਕੌਣ ਹੈ?
ਜਿਹੜੇ ਲੋਕ ਦੇਖੋ ਇਹੋ ਜਿਹੇ ਲੋਕ ਜ਼ਿੰਮੇਵਾਰ ਨੇ, ਇਹੋ ਜਿਹੇ ਲੋਕ ਸੰਗਠਨਾਂ ਦਾ ਨਾਮ ਖਰਾਬ ਕਰਦੇ ਨੇ। ਜਦੋਂ ਬਾਲਾ ਸਾਹਿਬ ਠਾਕਰੇ ਜਿਉਂਦੇ ਸੀਗੇ ਨਾ, ਉਦੋਂ ਸਿੱਖ ਚਿਹਰਾ ਬੰਬੇ ਦੇ ਵਿੱਚ ਸਿੱਖ ਸਭ ਤੋਂ ਵੱਧ ਸ਼ਿਵ ਸੈਨਾ ਦੇ ਵਿੱਚ ਸੀਗੇ। ਜਦੋਂ ਇਹੋ ਜਿਹੇ ਲੋਕ ਠੱਗੀ ਵਾਲੇ ਲੋਕ, ਇਹਨਾਂ ਦੇ ਠੱਗੀ ਦੇ ਪਰਚੇ ਨੇ ਭਾਜੀ, ਇਹ ਠੱਗ ਨੇ। ਸ਼ਿਵ ਸੈਨਾ ਪੰਜਾਬ ਦੇ ਵਿੱਚ ਜਿਹੜੇ ਵੀ ਬੰਦੇ ਅੱਜ ਤੱਕ ਵੀ ਆਏ, ਗੱਲ ਤਾਂ ਟੈਗ
ਟੈਗ ਤਾਂ ਲੱਗਦਾ ਹੈ ਨਾ ਸ਼ਿਵ ਸੈਨਾ ਤੇ। ਗਨਮੈਨ ਤਾਂ ਸ਼ਿਵ ਸੈਨਾ ਦੇ ਰਾਹੀਂ ਆਉਂਦੇ, ਔਰ ਗਨਮੈਨ ਦੀ ਆੜ ਦੇ ਵਿੱਚ ਉਹਨਾਂ ਨੇ ਇਹ ਸੰਗੀਨ ਜ਼ੁਲਮ ਕੀਤਾ।
ਗੱਲ ਤਾਂ ਸਾਨੂੰ ਅੱਗ ਕਿਉਂ ਲੱਗ ਰਹੀ ਹੈ? ਸਾਨੂੰ ਅੱਗ ਇਸੀ ਕਰਕੇ ਲੱਗ ਰਹੀ ਤੇ ਅਸੀਂ ਅਸੀਂ ਅੱਜ ਤੱਕ ਵੀ ਕਿਸੇ ਨਾਲ ਕੋਈ ਕੋਈ ਕਹਿ ਲਓ ਇਹੋ ਜਿਹੇ ਮਤਲਬ ਮਾੜੇ ਕੰਮ ਕਰਨ ਨੂੰ ਅਸੀਂ ਸੋਚਿਆ ਤੱਕ ਨਹੀਂ। ਇਹ ਲੋਕ ਗਨਮੈਨਾਂ ਦੀ ਆੜ ਦੇ ਵਿੱਚ ਗਲਤ ਕੰਮ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਇਹ ਲੋਕ ਗਨਮੈਨਾਂ ਦੀ ਆੜ ਦੇ ਜਾਣ ਕੇ ਕਰੂਗੇ, ਇਹਨਾਂ ਨੂੰ ਰੋਕੂਗਾ ਕੋਈ ਨਹੀਂ।
ਸਤਿ ਸ਼੍ਰੀ ਅਕਾਲ ਜੀ ਪੰਜਾਬੀਓ, ਤੁਸੀਂ ਦੇਖ ਰਹੇ ਹੋ Punjab Prime Tv. ਅਸੀਂ ਬੈਠੇ ਹਾਂ ਜੀ ਸੈਂਡਵੀ ਪੰਜਾਬੀ ਕੋਲੇ। ਬਹੁਤ ਵੱਡਾ ਨਾਮ ਹੈ ਜੀ ਦਾ, ਬਹੁਤ ਵੱਡਾ ਨਾਮ ਹੈ ਜੀ ਸ਼ਿਵ ਸੈਨਾ ਦੇ ਵਿੱਚ, ਬਹੁਤ ਵੱਡਾ ਨਾਮ ਹੈ। ਸਿੰਗਿੰਗ ਦੇ ਵਿੱਚ ਦੇਖਿਆ ਹੋਵੇ ਤਾਂ ਬਹੁਤ ਵੱਡਾ ਚਿਹਰਾ ਹੈ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਵੀ ਲੋਕ ਉਹਨਾਂ ਨੂੰ ਜਾਣਦੇ ਆ। ਧਾਰਮਿਕ ਗੀਤਾਂ ਨੂੰ ਲੈ ਕੇ ਗੱਲ ਕਰ ਲਈਏ, ਪੰਜਾਬੀ ਗੀਤਾਂ ਨੂੰ ਲੈ ਕੇ ਗੱਲ ਕਰ ਲਈਏ, ਤਾਂ ਸਾਰੇ ਕਿਤੇ ਇਹਨਾਂ ਨੂੰ ਚਰਚਾ 'ਚ ਰਹਿਣ ਦਾ ਬੜਾ ਸ਼ੌਂਕ ਹੈ। ਤਾਂ ਇੱਕ ਨਾਮ ਹੋਰ ਇਹਨਾਂ ਦੇ ਨਾਲ ਜੁੜ ਗਿਆ, ਜਿਹੜੀ ਸ਼ਿਵ ਸੈਨਾ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਸ਼ਿਵ ਸੈਨਾ ਦੀ ਇਹ ਵਕਾਲਤ ਕਰਦੇ ਨੇ, ਹਿੰਦੂਆਂ ਦੀ ਵਕਾਲਤ ਕਰਦੇ ਨੇ, ਔਰ ਉਸੇ ਸ਼ਿਵ ਸੈਨਾ ਦੇ ਬੰਦੇ ਚਿੱਟਾ ਵੇਚਦੇ ਫੜੇ ਗਏ ਗਨਮੈਨਾਂ ਦੇ ਨਾਲ। ਇਹ ਵਕਾਲਤ ਕਰਦੇ ਨੇ, ਇਹਨਾਂ ਨੂੰ ਪੁੱਛਿਆ, ਹਾਂਜੀ ਬਾਈ ਜੀ ਦੱਸੋ ਵੀ ਚਿੱਟਾ ਵੇਚਦੇ ਗਨਮੈਨ ਦੇ ਨਾਲ ਤੁਹਾਡੇ ਬੰਦੇ?
ਸਭ ਤੋਂ ਪਹਿਲਾਂ ਜੀ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ ਜੀ। ਗੱਲ ਆ ਪੱਤਰਕਾਰ ਸਾਹਿਬ, ਪਹਿਲਾਂ ਤਾਂ ਚੱਲਦੇ ਸੀ ਸੰਗਠਨ, ਪਹਿਲਾਂ ਕੀ ਚੱਲਦਾ ਸੀ?
ਹਾਂਜੀ, ਹੂੰ
ਸੰਗਠਨ। ਹੁਣ ਚੱਲਦੀ ਆ ਦੁਕਾਨਦਾਰੀਆਂ। ਕੀ ਚੱਲਦਾ? ਦੁਕਾਨਦਾਰੀਆਂ। ਹਰ ਸੰਗਠਨ ਦੇ ਵਿੱਚ ਮਾੜਾ ਅਨਸਰ ਹੁੰਦਾ ਹੀ ਹੁੰਦਾ। ਕੋਈ ਸੰਗਠਨ ਦੇ ਇਹ ਤਾਂ ਨਹੀਂ ਪਤਾ ਕਿਹੜਾ ਬੰਦਾ ਕੌਣ, ਕਿੱਦਾਂ ਕੌਣ, ਕਿੱਦਾਂ ਨਹੀਂ। ਠੀਕ ਆ, ਮੈਂ ਸ਼ਿਵ ਸੈਨਾ ਦੇ ਨਾਂ ਤੇ ਜਿਹੜੇ ਲੋਕ ਦੁਕਾਨਦਾਰੀਆਂ ਚਲਾ ਰਹੇ, ਲੋਕ ਕਿਉਂ ਨਹੀਂ ਲਾਈਕ ਕਰਦੇ ਸ਼ਿਵ ਸੈਨਾ ਨੂੰ? ਉਹ ਮਹਾਰਾਜ ਇਹੋ ਜਿਹੇ ਲੋਕ ਜਿਹੜੇ ਕਿ ਸ਼ਿਵ ਸੈਨਾ ਦੀ ਸ਼ਿਵ ਸੈਨਿਕ ਬਣ ਕੇ ਚਿੱਟਾ ਵੇਚਦੇ ਆ ਜਾਂ ਜੋ ਵੀ ਵੇਚਦੇ ਆ, ਪਰ ਬੜਾ ਅੱਜ ਮਨ ਨੂੰ ਠੇਸ ਪਹੁੰਚੀ ਇਹਨਾਂ ਕਰਕੇ ਸਾਡੇ ਸਾਡੀ ਛਵੀ ਖਰਾਬ ਹੁੰਦੀ ਹੈ। ਇਹਨਾਂ ਕਰਕੇ ਸ਼ਰਮ ਮੈਨੂੰ ਕਾਹਦੀ ਆਵੇ?
ਤੁਹਾਨੂੰ ਤੁਹਾਨੂੰ ਸ਼ਰਮ ਆ ਰਹੀ ਹੈ? ਮਾੜੀ ਮੋਟੀ ਸ਼ਰਮ ਆ ਰਹੀ ਹੈ ਤੁਹਾਨੂੰ?
ਮੈਂ ਕੀ ਮੈਂ ਮੈਂ ਚਿੱਟਾ ਵੇਚਦਾ?
ਯਾਨੀ ਸ਼ਿਵ ਸੈਨਾ ਦਾ ਬੰਦਾ ਸੀਗਾ, ਚਿੱਟਾ ਵੇਚਦਾ ਫੜਿਆ ਗਿਆ।
ਸ਼ਰਮ ਉਹਨਾਂ ਨੂੰ ਆਉਣੀ ਚਾਹੀਦੀ ਹੈ ਜਿਹੜਾ ਗਲਤ ਕੰਮ ਕਰੂਗਾ। ਕਾਨੂੰਨ ਸਾਰਿਆਂ ਲਈ ਇੱਕ ਹੈ, ਕਾਨੂੰਨ ਸਾਰਿਆਂ ਲਈ ਇੱਕ ਹੈ, ਸਜ਼ਾ ਮਿਲਣੀ ਚਾਹੀਦੀ ਹੈ।
ਉਹ ਸ਼ਿਵ ਸੈਨਾ ਦਾ ਬੰਦਾ ਨਹੀਂ ਸੀ, ਉਹ ਸ਼ਿਵ ਸੈਨਾ ਦਾ ਬੰਦਾ ਨਹੀਂ ਸੀ।
ਸ਼ਿਵ ਸੈਨਾ ਸਮਾਜਵਾਦੀ ਦਾ, ਮੈਂ ਤੁਹਾਨੂੰ ਪਹਿਲਾਂ ਕੀ ਕਹਿ ਕੇ ਹਟਿਆ, ਸ਼ਿਵ ਸੈਨਾ ਸਮਾਜਵਾਦੀ ਦਾ ਬੰਦਾ ਵਾ, ਉਹਦੇ ਤੋਂ ਪਹਿਲਾਂ ਹੀ ਚਾਰ ਪਰਚੇ ਆ। ਆ ਪਹਿਲਾਂ ਸਾਡੇ ਰਜੀਵ ਟੰਡਨ ਜੀ ਨੇ ਚਾਰ ਸੌ ਬੀਸੀ ਦਾ ਪਰਚਾ ਦਰਜ ਕਰਾਇਆ ਛੇ ਮਹੀਨੇ ਪਹਿਲਾਂ, ਅੱਜ ਆ ਗਈ ਰਿਪੋਰਟ, ਅੱਜ ਪਰਚਾ ਹੋਇਆ। ਉਹ ਮਹਾਰਾਜ ਇਹ ਲੋਕ ਗਨਮੈਨ, ਹੁਣ ਗਨਮੈਨ ਨੂੰ ਕੀ ਪਤਾ ਬਾਹਰ ਬੈਠਾ, ਉਹ ਕਿਹੜਾ ਕੋਈ ਉਹਦੀ ਚੈਕਿੰਗ ਕਰ ਰਿਹਾ, ਉਹਦੀ ਸੁਰੱਖਿਆ ਕਰਮੀ ਦਿੱਤਾ ਨਾ। ਕਾਨੂੰਨ ਨੂੰ ਤਾਂ ਨਹੀਂ ਪਤਾ ਕਿ ਉਹ ਚਿੱਟਾ ਵੇਚਦਾ, ਕਾਨੂੰਨ ਨੂੰ ਤਾਂ ਨਹੀਂ ਪਤਾ ਅਫੀਮ ਵੇਚਦਾ। ਗੱਲ ਤਾਂ ਜਿਹੜੇ ਉੱਥੇ ਰਾਸ਼ਟਰੀ ਪ੍ਰਧਾਨ ਬਣੇ ਫਿਰਦੇ ਨੇ, ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਵੀ ਤੁਸੀਂ ਕਿਸੇ ਨੂੰ ਸ਼ਾਮਲ ਕਰਦੇ ਹੋ ਤੇ ਉਹਦੀ ਬੈਕਗਰਾਉਂਡ ਜ਼ਰੂਰ ਚੈੱਕ ਕਰੋ ਕਿ ਉਹ ਬੰਦਾ ਦਾ ਬੈਕ ਕਿੱਦਾਂ ਵਾ, ਉਹ ਬੰਦੇ ਦੀ ਛਵੀ ਕਿੱਦਾਂ ਵਾ, ਉੱਤੇ ਕੋਈ ਪਰਚਾ ਦਰਜ ਤਾਂ ਨਹੀਂ ਹੈਗਾ। ਕਿਉਂਕਿ ਇੱਕ ਬੰਦੇ ਦੇ ਕਰਕੇ ਸਾਰੀ ਸ਼ਿਵ ਸੈਨਾ ਦਾ ਨਾਮ ਖਰਾਬ ਹੁੰਦਾ। ਹੁਣ ਅਸੀਂ ਜਿੰਨਾ ਮਰਜ਼ੀ ਸਮਾਜ ਸੇਵੀ ਕੰਮ ਕਰ ਲਈ, ਸਾਡੇ ਬਾਰੇ ਤੁਸੀਂ ਜਾਣਦੇ ਹੀ ਹੋ, ਅਸੀਂ ਅੱਜ ਤੱਕ ਸਨਾਤਨ ਧਰਮ ਦੀ ਰੱਖਿਆ ਕਰਦੇ ਆਏ, ਸਨਾਤਨ ਧਰਮ ਨੂੰ ਬਚਾਉਂਦੇ ਆ।
ਨਹੀਂ, ਬਾਅਦ 'ਚ ਸਾਰੇ ਇਦਾਂ ਹੀ ਕਹਿੰਦੇ ਜਦੋਂ ਕਿਸੇ ਦੇ ਧੜੇ ਤੇ ਇਲਜ਼ਾਮ ਲੱਗ ਜਾਂਦਾ ਵੀ ਉਹ ਫਲਾਨੀ ਸੀ, ਉਹ ਫਲਾਨੀ ਸੀ। ਹੈਗੀ ਤਾਂ ਅਕਸਰ ਸ਼ਿਵ ਸੈਨਾ ਸੀ ਨਾ। ਸ਼ਿਵ ਸੈਨਾ ਦੀ ਤੁਸੀਂ ਵਕਾਲਤ ਕਰਦੇ ਹੋ ਔਰ ਤੁਹਾਡਾ ਹੀ ਬੰਦਾ ਅੱਜ ਉਹ ਵਿੱਚ ਚਿੱਟਾ ਵੇਚਿੰਦਾ, ਅਫੀਮ ਵੇਚਿੰਦਾ, ਪੰਜ ਸੌ ਗ੍ਰਾਮ ਅਫੀਮ।
ਗੱਲ ਤਾਂ ਮੈਂ ਤੁਹਾਨੂੰ ਆਕਾਸ਼ ਜੀ ਪਹਿਲਾਂ ਇਹ ਗੱਲ ਕਹਿ ਕੇ ਹਟਿਆ ਕਿ ਹਰ ਸੰਗਠਨ ਦੇ ਵਿੱਚ ਮਾੜਾ ਅਨਸਰ ਹੁੰਦਾ, ਹਰ ਸੰਗਠਨ 'ਚ ਕਿਹੜਾ ਨਹੀਂ ਹੁੰਦਾ?
ਹੋਣਾ ਅੱਛਾ, ਇਹ ਮੈਂਡੇਟਰੀ ਹੈ, ਹੋਣਾ ਚਾਹੀਦਾ।
ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਚਾਹੇ ਗੱਲ ਕਰਦੇ ਆਪਾਂ ਬੀਜੇਪੀ ਦੀ, ਗੱਲ ਕਰਦੇ ਕਾਂਗਰਸ ਦੀ, ਗੱਲ ਕਰਦੇ ਆਮ ਆਦਮੀ ਪਾਰਟੀ ਦੀ, ਗੱਲ ਕਰਦੇ ਸ਼ਿਵ ਸੈਨਾ ਦੀ, ਦੱਸੋ ਨਾ ਬੀਜੇਪੀ ਦੇ ਵਿੱਚ ਕਿੰਨੇ ਘੁਟਾਲੇ ਹੋਏ, ਆਮ ਆਦਮੀ ਪਾਰਟੀ ਦੇ ਵਿੱਚ ਬੰਦਿਆਂ ਨੇ ਕਿੰਨੇ ਘੁਟਾਲੇ ਕੀਤੇ ਔਰ ਕਾਂਗਰਸ ਦੇ ਵਿੱਚ ਕਿੰਨੇ ਹੋਏ।
ਹੂੰ
ਅੱਜ ਗੱਲ ਆ ਗਈ ਸ਼ਿਵ ਸੈਨਾ ਦੇ, ਸਾਰੇ ਸ਼ਿਵ ਸੈਨਾ ਵਾਲੇ ਮਾੜੇ ਹੋ ਗਏ।
ਤੇ ਬਿਲਕੁਲ ਮਾੜੇ ਹੋ ਗਏ। ਲੋਕ ਕਿਉਂ ਨਹੀਂ ਪਸੰਦ ਕਰਦੇ ਉਹਨਾਂ ਨੂੰ? ਕੋਈ ਤਾਂ ਕਾਰਨ ਹੋਣਾ।
ਉਹ ਚਲੋ ਠੀਕ ਆ, ਅਗਰ ਬੰਦਿਆਂ ਨੇ ਕੋਈ ਗਲਤੀ ਅਗਰ ਇਹਨਾਂ ਨੇ ਕੀਤੀ ਹੈ ਤੇ ਉਹਨੂੰ ਸਜ਼ਾ ਵੀ ਮਿਲੂਗੀ ਨਾ। ਤੇ ਕਾਨੂੰਨ ਕਾਹਦੇ ਲਈ ਬੈਠਾ? ਕਾਨੂੰਨ ਸਾਰਿਆਂ ਲਈ, ਸਾਰਿਆਂ ਲਈ ਸਾਂਝਾ, ਕਾਨੂੰਨ ਸਾਰਿਆਂ ਲਈ ਸਾਂਝਾ, ਸਜ਼ਾ ਮਿਲੂਗੀ। ਉਹ ਅਸੀਂ ਤਾਂ ਆਪ ਉਸ ਬੰਦੇ ਤੇ ਪਰਚਾ ਦਰਜ ਕਰਾਇਆ, ਕੀ ਨਾਮ ਇਹਦਾ, ਗਗਨਦੀਪ, ਕੀ ਨਾਮ ਇਹਦਾ ਮੁੰਡੇ ਦਾ, ਮੈਂ ਨਾਮ ਨਹੀਂ ਇਹਦਾ ਮੈਨੂੰ ਯਾਦ, ਗੁਰਜੀਤ ਰਾਣਾ।
ਗੁਰਜੀਤ ਰਾਣਾ।
ਇਹ ਤਾਂ ਸਾਡੇ ਸ਼ਿਵ ਸੈਨਾ ਪੰਜਾਬ ਨੇ ਖੁਦ ਪਰਚਾ ਕਰਾਇਆ ਇਹਦੇ ਤੇ ਚਾਰ ਸੌ ਵੀਹ ਦਾ ਛੇ ਮਹੀਨੇ ਪਹਿਲਾਂ। ਤੁਸੀਂ ਕਿਹੜੀ ਗੱਲ ਕਰਦੇ ਹੋ? ਜਦ ਅਸੀਂ ਆਪ ਪਰਚਾ ਦਰਜ ਕਰਾ ਸਕਦੇ ਆ ਸ਼ਿਵ ਸੈਨਾ ਸਮਾਜਵਾਦੀ ਦੇ ਬੰਦੇ ਤੇ, ਤੇ ਇਹਦਾ ਮਤਲਬ ਮਾੜਾ ਇਹਨਾਂ ਨੂੰ ਉਦੋਂ ਤੇ ਕੱਢ ਦੇਣਾ ਚਾਹੀਦਾ ਸੀ।
ਨਹੀਂ, ਚਲੋ ਠੀਕ ਹੈ, ਨਸ਼ਾ ਗੁਰਜੀਤ ਰਾਣੇ ਨੇ ਵੇਚਿਆ। ਜਦੋਂ ਤੁਸੀਂ ਕੋਈ ਇੰਟਰਵਿਊ ਕਰਦੇ ਹੋ, ਕਿਸੇ ਚੈਨਲ ਦੇ ਰੂਬਰੂ ਹੁੰਦੇ ਹੋ, ਗਾਲਾਂ ਤੁਹਾਨੂੰ ਹੀ ਬਰਾਬਰ ਪੈਂਦੀਆਂ ਨੇ। ਤੁਸੀਂ ਤਾਂ ਨਹੀਂ ਚਿੱਟਾ ਵੇਚਦੇ ਹੈਗੇ, ਤੁਸੀਂ ਤਾਂ ਬਹੁਤ ਵੱਡੇ ਨਾਮ ਹੋ, ਨਾਮਦਾਰ ਹੋ।
ਤੁਸੀਂ ਇੱਕ ਗੱਲ ਐਦਾਂ ਕਰਿਓ ਫਿਰ ਆਕਾਸ਼ ਜੀ, ਤੁਹਾਡੀ ਨਾ ਨੌਲੇਜ ਲਈ ਗੱਲ ਦੱਸਦਾ, ਸੈਂਡ ਵੀ ਪੰਜਾਬੀ ਨੂੰ ਅੱਜ ਤੱਕ ਕਿਸੇ, ਪਹਿਲੀ ਗੱਲ ਤਾਂ ਮੈਂ ਕਿਸੇ ਦੇ ਸ਼ਾਨ ਦੇ ਖਿਲਾਫ ਨਹੀਂ ਬੋਲਿਆ ਔਰ ਕਿਸੇ ਨੂੰ ਮਾਂ ਭੈਣ ਦੀ ਗਾਲ ਨਹੀਂ ਕੱਢੀ ਔਰ ਕਿਸੇ ਵੀ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਨਹੀਂ ਬੋਲਿਆ।
ਹਾਂਜੀ
ਅਗਰ ਬੋਲਿਆ ਤੇ ਪੰਜਾਬ ਦੇ ਹੱਕ ਦੇ ਵਿੱਚ ਬੋਲਿਆ, ਪੰਜਾਬ ਦੀ ਹਿਮਾਇਤ ਦੇ ਹਮੇਸ਼ਾ ਪੰਜਾਬ ਦੀ ਹਿਮਾਇਤ ਹੀ ਕੀਤੀ ਹੈ ਔਰ ਅੱਜ ਤੱਕ ਵੀ ਗਲਤ ਕਮੈਂਟ ਨਹੀਂ ਆਏ ਮੈਨੂੰ, ਆਂਦੇ ਹੋਣਗੇ ਜਿਹਨੂੰ ਆਂਦੇ ਹੋਣਗੇ।
ਜੀ, ਤੁਸੀਂ ਮੈਨੂੰ ਇਹ ਇਹ ਗੱਲ ਦਾ ਜਵਾਬ ਦਿਓ, ਤੁਹਾਡਾ ਆਲਰੇਡੀ ਐਡਾ ਵੱਡਾ ਸਟਾਰਡਮ ਹੈ, ਫਿਰ ਵੀ ਤੁਹਾਨੂੰ ਸ਼ਿਵ ਸੈਨਾ ਦੇ ਦਮਨ ਫੜਨ ਦੀ ਕੀ ਲੋੜ ਸੀਗੀ? ਤੁਹਾਡੇ ਕੋਲ ਐਡਾ ਵੱਡਾ ਆਪਦਾ ਚਿਹਰਾ ਹੈ, ਤੁਹਾਡੇ ਕੋਲ ਆਪਦੀ ਬਹੁਤ ਵੱਡੀ ਆਇਡੈਂਟੀਟੀ ਹੈ, ਤੁਸੀਂ ਬਹੁਤ ਵੱਡੇ ਸਿੰਗਰ ਹੋ।
ਮੈਂ ਅੱਜ ਮੈਨੂੰ ਇੱਕ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੀ, ਮੈਂ ਅੱਜ ਦਾ ਸ਼ਿਵ ਸੈਨਾ 'ਚ ਨਹੀਂ, ਮੈਨੂੰ ਪੰਦਰਾਂ ਸਾਲ ਹੋ ਗਏ ਸ਼ਿਵ ਸੈਨਾ ਦੇ ਵਿੱਚ ਔਰ ਸ਼ਿਵ ਸੈਨਾ ਮਹਾਰਾਸ਼ਟਰ ਬਾਲਾ ਸਾਹਿਬ ਠਾਕਰੇ ਤੋਂ ਮੈਂ ਜੁਆਇਨ ਕੀਤੀ ਸੀਗੀ, ਸੁਣ ਲਓ ਮੇਰੀ ਗੱਲ। ਔਰ ਬਾਲਾ ਸਾਹਿਬ ਠਾਕਰੇ ਅੱਜ ਦੀ ਡੇਟ ਦੇ ਵਿੱਚ ਮਹਾਰਾਸ਼ਟਰ ਵਿੱਚ ਉਹਨਾਂ ਦੀ ਸਰਕਾਰ ਹੈ। ਕੋਈ ਸ਼ਿਵ ਸੈਨਾ ਕੋਈ ਉਹੋ ਜਿਹੀ ਪਾਰਟੀ ਨਹੀਂ ਜਿਹਨੂੰ ਤੁਸੀਂ ਇਸ ਹਿਸਾਬ ਨਾਲ ਮੈਨੂੰ ਪ੍ਰੈਜ਼ੈਂਟ ਕਰ ਰਹੇ ਹੋ। ਸ਼ਿਵ ਸੈਨਾ ਜਿਹੜੀ ਆ ਮਹਾਰਾਸ਼ਟਰ ਬਾਲਾ ਸਾਹਿਬ ਠਾਕਰੇ।
ਨਹੀਂ, ਸ਼ਿਵ ਸੈਨਾ ਦੀ ਗੱਲ ਕਰਦੇ ਹਾਂ, ਤੁਹਾਨੂੰ ਰਿਪਰੈਜ਼ੈਂਟ, ਤੁਹਾਡਾ ਤਾਂ ਆਲਰੇਡੀ ਬਹੁਤ ਵਧੀਆ ਚਿਹਰਾ ਹੈ, ਬਾਜ਼ਾਰ 'ਚ ਛਵੀ ਵਧੀਆ ਤੁਹਾਡੀ।
ਹਾਂ ਹਾਂ ਮੈਂ ਇਹੀ ਗੱਲ ਕਰਦਾ, ਮੈਂ ਅਗਰ ਦੇਖੋ ਅਗਰ ਮੈਂ ਕਿਸੇ ਨੂੰ ਮਾਂ ਦੀ ਗਾਲ ਕੱਢਾਂਗਾ, ਅਗਰ ਉਹ ਭੈਣ ਦੀ ਗੱਲ ਕੱਢੂਗਾ ਨਾ। ਅਗਰ ਆਪਾਂ ਉਸ ਬੰਦੇ ਨੇ ਕੀ ਹਰਕਤ ਕੀਤੀ, ਉਸ ਬੰਦੇ ਨੇ ਆਪਣੀ ਫੇਸਬੁੱਕ ਤੇ ਕਿਸੇ ਸੰਤਾਂ ਦੀ ਫੋਟੋ ਨੂੰ ਗਲਤ ਪ੍ਰੈਜ਼ੈਂਟ ਕੀਤਾ, ਉਹਤੇ ਪੋਸਟ ਪਾਈ।
ਤੁਸੀਂ ਵੀ ਸੰਤ ਕਿੰਨੇ ਹੋ ਸੰਤ ਭਿੰਡਰਾਂ ਵਾਲੇ ਨੂੰ?
ਯਾਰ ਦੇਖੋ ਲੋਕਾਂ ਲਈ ਸੰਤ ਹੈ ਜੀ, ਦੇਖੋ ਇਹ ਆਪਾਂ ਮੁੱਦੇ ਤੇ ਨਹੀਂ ਜਾਣਾ। ਪਹਿਲੇ ਗੱਲ ਦੇਖੋ, ਸਾਡੇ ਲਈ ਅਗਰ ਉਹਨਾਂ ਲਈ ਸੰਤ ਹੈ ਜਾਂ ਸਭ ਗੱਲ ਤਾਂ ਆਪਾਂ ਸੰਤਾਂ ਦੀ ਗੱਲ ਕਰਦੀ, ਠੀਕ ਆ, ਸੰਤ ਨੇ ਉਹਨਾਂ ਦੇ ਸੰਤ, ਮੈਂ ਸੰਤ ਹੀ ਕਹੂੰਗਾ। ਮੈਂ ਹੁਣ ਗਾਲ ਕੱਢ ਕੇ ਗੱਲ ਕਰਾਂ, ਮੈਂ ਕਿਉਂ ਕਰਾਂ ਇਹੋ ਜਿਹੀ ਗੱਲ?
ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਤਾਂ ਮਤਲਬ ਆਤੰਕਵਾਦੀ ਲੋਕ ਕਹਿੰਦੇ ਨੇ, ਸਰਕਾਰਾਂ ਕਹਿੰਦੀਆਂ ਨੇ, ਮਤਲਬ ਕਈ ਕਹਿੰਦੇ ਨੇ।
ਨਹੀਂ ਚਲੋ ਜਿਹੜੇ ਲੋਕ ਜਿਹੜੇ ਲੋਕ ਸਰਕਾਰਾਂ ਕਹਿੰਦੀਆਂ ਨੇ, ਜੋ ਵੀ ਕਹਿੰਦੇ, ਮੈਨੂੰ ਉਹਦੇ ਨਾਲ ਕੋਈ ਮਤਲਬ। ਗੱਲ ਕਰਦੇ ਆ ਉਹਨਾਂ ਨੇ ਕਿਸੇ ਸੰਤਾਂ ਦੀ ਫੋਟੋ ਨੂੰ ਪ੍ਰੈਜ਼ੈਂਟ ਕੀਤਾ ਗਲਤ, ਮੈਨੂੰ ਨਹੀਂ ਪਤਾ ਕਿਹਨਾਂ ਦੀ ਕੀਤਾ ਉਹ, ਜੋ ਵੀ ਮੈਂ ਉਹਦੇ ਅਖਬਾਰ 'ਚ ਪੜ੍ਹਿਆ, ਅਖਬਾਰ ਦੀ ਕਟਿੰਗ ਦਿਖਾਉਣਾ ਤੁਹਾਨੂੰ, ਉਹਦੇ ਵਿੱਚ ਵੀ ਅਗਰ ਤੁਸੀਂ ਕਹੋ ਜਿਹੜੀ ਗੱਲ ਮੈਂ ਕਰ ਰਿਹਾ ਉਹਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ ਕੀ, ਮੈਂ ਆਪਣੀ ਪੋਸਟ ਵੀ ਪਾਈ ਆ ਉਹਦੇ ਵਿੱਚ, ਅਖਬਾਰ ਨੇ ਲਿਖਿਆ, ਮੈਂ ਨਹੀਂ ਲਿਖਿਆ।
ਕਿਹੜੀ ਸੰਤ, ਕਿਹੜੇ ਸੰਤਾਂ ਦੀ ਫੋਟੋ? ਹੂੰ ਹੂੰ ਜੀ,
ਆਹ ਦੇਖੋ, ਆ ਮੈਂ ਦਿਖਾਉਣਾ ਚਾਹੁੰਦਾ, ਡੇਲੀ
ਆ ਇੱਕ ਵਾਰ ਮੈਂ ਨਵਜੋਤ ਜੀ ਨੂੰ ਗੁਜ਼ਾਰਿਸ਼ ਕਰੂੰਗਾ ਕਿ ਜ਼ਰੂਰ ਦਿਖਾਇਆ ਜਾਵੇ ਵੀ ਇਹ ਜਿਹੜੀ ਅਖਬਾਰ ਦੀ ਕਟਿੰਗ ਹੈ, ਇਹ ਭਾਸਕਰ ਦੀ ਕਟਿੰਗ ਹੈ।
ਆ ਦੇਖੋ ਜੀ, ਦੈਨਿਕ ਭਾਸਕਰ ਨੇ ਲਾਈ ਹੈ ਜੀ।
ਸੈਂਡਵੀ ਜੀ ਆਪਣੇ ਸਕਰੀਨ ਤੇ ਦਿਖਾ ਰਹੇ ਨੇ, ਤੁਸੀਂ ਦੇਖ ਸਕਦੇ ਹੋ ਵੀ ਤਸਵੀਰਾਂ ਦੇ ਵਿੱਚ ਇਹ ਜਿਹੜੀ ਅਖਬਾਰ ਦੀ ਕਟਿੰਗ ਹੈ ਰੂਬਰੂ ਹੋਈ ਹੈ।
ਇਹਦੇ ਵਿੱਚ ਇਹਦੇ ਵਿੱਚ ਲਿਖਿਆ ਜੀ, ਸਿੱਖ ਸੰਤ ਦੀ ਗਲਤ ਢੰਗ ਨਾਲ ਫੋਟੋ ਬਣਾ ਵਾਇਰਲ ਕਰਦੇ ਪਰਚਾ ਦਰਜ, ਨਸ਼ੀਲੇ ਪਦਾਰਥ ਸਹਿਤ ਕਾਬੂ।
ਸੈਂਡਵੀ ਜੀ।
ਹੁਣ ਮੈਂ ਦੱਸੋ ਇਹਨਾਂ ਨੂੰ ਕੀ, ਮੈਂ ਵੀ ਸੰਤ ਹੀ ਕਹਿ ਸਕਦਾ। ਹੁਣ ਦੂਜੀ ਗੱਲ ਸੁਣ ਲਓ, ਇਸ ਬੰਦੇ ਨੇ ਪਹਿਲਾਂ ਤਾਂ ਇਹ ਜਿਹੜੀ ਫੋਟੋ ਪਾਈ ਉਹੀ ਗਲਤ ਸੀ। ਦੇਖੋ, ਮੈਂ ਤੁਹਾਨੂੰ ਪਹਿਲਾਂ ਇਹ ਗੱਲ ਕਹਿ ਕੇ ਕਹਿ ਕੇ ਹਟਿਆ ਕਿ ਲੋਕ ਸਾਡੇ ਵੀ ਗਲਤ ਹੋ ਸਕਦੇ, ਲੋਕ ਕਿਸੇ ਪਾਸੇ ਉੱਧਰ ਵੀ ਗਲਤ ਹੋ ਸਕਦੇ। ਅਗਰ ਆਪਾਂ ਕਿਸੇ ਨੂੰ ਛੇੜਾਂਗੇ ਤੇ ਅਗਲਾ ਭੜਕੂਗਾ ਹੀ।
ਹੂੰ
ਪਹਿਲੀ ਗੱਲ ਤਾਂ ਕਿਸੇ ਦੇ ਕੋਈ ਵੀ ਕਿਸੇ ਨੂੰ ਵੀ ਮੰਨਦਾ, ਸੰਤਾਂ ਨੂੰ ਮੰਨਦਾ, ਦੇਵੀ ਦੇਵਤਿਆਂ ਨੂੰ ਮੰਨਦਾ, ਕਿਸੇ ਨੂੰ ਵੀ ਮੰਨਦਾ, ਹਰ ਬੰਦਾ ਆਪਣੇ ਆਪ ਪਰਮਾਤਮਾ ਜੋ ਵੀ ਹੈ, ਹਰ ਇੱਕ ਦਾ ਪਰਮਾਤਮਾ ਆਪਣੇ ਆਪਣਾ ਮੰਨਣ ਦਾ ਢੰਗ ਹੈ।
ਬਿਲਕੁਲ।
ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਅਸੀਂ ਇੱਕ ਆਰਟਿਸਟ ਲੋਕ ਆ, ਸਾਡੇ ਲਈ ਸਾਰੇ ਸਾਂਝੇ ਨੇ, ਠੀਕ ਆ। ਆਰਟਿਸਟ ਸਾਡੇ ਲਈ ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰੇ ਸਾਡੇ ਭਾਈ ਭਾਈ, ਠੀਕ ਆ। ਮੇਰਾ ਤਾਂ ਇਹ ਨਾਰਾ ਹਮੇਸ਼ਾ ਹੀ ਰਿਹਾ ਨਾ, ਮੈਂ ਕਦੀ ਕੱਟੜਤਾ ਦਿਖਾਈ ਹੈ। ਦੂਜੀ ਗੱਲ, ਅਗਰ ਉਸ ਬੰਦੇ ਨੇ ਫੋਟੋ ਪਾਈ ਆ ਤੇ ਉਹਦੇ ਤੇ ਜਦੋਂ ਪਰਚਾ ਦਰਜ ਹੋਇਆ ਵਾ ਤੇ ਜਦੋਂ ਪੁਲਿਸ ਉਹਨੂੰ ਅਰੈਸਟ ਕਰਨ ਗਈ ਹੈ ਤੇ ਉਹਦੇ ਘਰੋਂ ਪਦਾਰਥ, ਨਸ਼ੀਲੇ ਪਦਾਰਥ ਨਿਕਲੇ ਨੇ।
ਹਾਂ, ਕਹਿੰਦੇ ਇੱਕ ਸੌ ਚੌਂਤੀ ਗ੍ਰਾਮ ਚਿੱਟਾ ਮਿਲਿਆ, ਅੱਧਾ ਕਿਲੋ ਅਫੀਮ ਮਿਲੀ ਹੈ, ਇਹ ਉਹਦੇ ਵਿੱਚ ਲਿਖਿਆ, ਮਤਲਬ ਅਖਬਾਰਾਂ 'ਚ ਵੀ ਆਇਆ।
ਹਾਂ, ਮਿਲਿਆ ਨਾ, ਮਿਲਿਆ ਨਾ। ਹੁਣ ਦੇਖੋ, ਅਗਰ ਸਾਡੇ ਸਾਡੀ ਸਿਕਿਉਰਟੀਆਂ ਵਾਪਸ ਹੋ ਗਈਆਂ, ਅਸੀਂ ਤਾਂ ਹਮੇਸ਼ਾ ਪਰਚਾ ਸਾਡਾ ਤਾਂ ਜੈਨੂਨ ਜੈਨੂਅਨ ਥ੍ਰੈਟ ਤੇ, ਅਸੀਂ ਜੈਨੂਅਨ ਥ੍ਰੈਟ ਤੇ ਰੋਜ਼ I S I ਤੋਂ, ਪਾਕਿਸਤਾਨ ਤੋਂ, ਖਾਲਿਸਤਾਨ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਜਿਹੜੇ ਬੋਲਦੇ ਰਹਿੰਦੇ, ਸਾਨੂੰ ਫੋਨ ਆਉਂਦੇ, ਅਸੀਂ ਫੇਰ ਵੀ ਇਗਨੋਰ ਕਰਦੇ ਹਾਂ।
ਅੱਛਾ, ਤੁਸੀਂ ਕਹਿ ਰਹੇ ਹੋ ਵੀ ਇਹਨਾਂ ਦੇ ਕਰਕੇ ਤੁਹਾਡੀ ਸਿਕਿਉਰਿਟੀ ਵਾਪਸ ਹੋਈ ਸ਼ਿਵ ਸੈਨਾ ਦੀ? ਨਹੀਂ ਨਹੀਂ, ਜਿਹੜੀ ਸਿਕਿਉਰਿਟੀ ਵਾਪਸ ਹੋਈ, ਜਿਹੜੀ ਸਿਕਿਉਰਿਟੀ ਵਾਪਸ ਹੋਈ ਹੈ, ਉਹਦਾ ਜ਼ਿੰਮੇਵਾਰ ਕੌਣ ਹੈ?
ਜਿਹੜੇ ਲੋਕ ਮੇਰੀ ਦੇਖੋ, ਇਹੋ ਜਿਹੇ ਲੋਕ ਜ਼ਿੰਮੇਵਾਰ ਨੇ, ਇਹੋ ਜਿਹੇ ਲੋਕ ਸੰਗਠਨਾਂ ਦਾ ਨਾਮ ਖਰਾਬ ਕਰਦੇ ਨੇ, ਇਹੋ ਜਿਹੇ ਲੋਕ ਸ਼ਿਵ ਸੈਨਾ ਨੂੰ ਲੋਕ ਪਹਿਲਾਂ ਜਦੋਂ ਬਾਲਾ ਸਾਹਿਬ ਠਾਕਰੇ ਸ਼ਿਵ ਸੈਨਾ ਦੇ ਵਿੱਚ, ਜਦੋਂ ਬਾਲਾ ਸਾਹਿਬ ਠਾਕਰੇ ਜਿਉਂਦੇ ਸੀਗੇ ਨਾ, ਉਦੋਂ ਸਿੱਖ ਚਿਹਰਾ ਬੰਬੇ ਦੇ ਵਿੱਚ ਸਿੱਖ ਸਭ ਤੋਂ ਵੱਧ ਸ਼ਿਵ ਸੈਨਾ ਦੇ ਵਿੱਚ ਸੀਗੇ। ਜਦੋਂ ਇਹੋ ਜਿਹੇ ਲੋਕ ਠੱਗੀ ਵਾਲੇ ਲੋਕ, ਇਹਨਾਂ ਦੇ ਠੱਗੀ ਦੇ ਪਰਚੇ ਨੇ ਭਾਜੀ, ਇਹ ਠੱਗ ਨੇ, ਇਹ ਸਾਡੇ ਸ਼ਿਵ ਸੈਨਾ ਬਣ ਕੇ ਠੱਗ।
ਤੁਸੀਂ ਤਾਂ ਲਿਸਟ ਤਿਆਰ ਕਰੀ, ਕਿਹੜੇ ਕਿਹੜੇ ਪਰਚੇ ਮਾੜਾ ਦੱਸ ਦਿਓ।
ਮੈਂ ਮੈਂ ਤਾਂ ਦੇਖੋ ਲਿਸਟਾਂ ਤਿਆਰ ਕਰੀ ਬੈਠਾ ਜੀ। ਸ਼ਿਵ ਸੈਨਾ ਪੰਜਾਬ ਨੇ ਸਭ ਤੋਂ ਪਹਿਲਾਂ ਛੇ ਮਹੀਨੇ ਪਹਿਲਾਂ ਸਲੇਮ ਟਾਪਰੀ ਦੇ ਵਿੱਚ ਆਹ ਤੁਹਾਡੇ ਆਹੀ ਬੰਦਾ, ਨਾਮ ਭੁੱਲ ਗਿਆ ਮੈਂ ਤਾਂ, ਕੀ ਦੱਸਿਆ ਤੁਸੀਂ, ਗੁਰਜੀਤ ਰਾਣੇ ਤੇ ਪਰਚਾ ਦਰਜ ਕਰਾਇਆ ਸੀਗਾ ਜੀ।
ਗੁਰਜੀਤ ਰਾਣਾ।
ਉਸ ਤੋਂ ਬਾਅਦ ਇੱਕ ਅਰੁਣ ਅਰਥੀ ਹੈ ਜੀ, ਉਹਦਾ ਉਹ ਅਫੀਮ ਦਾ ਪਰਚਾ ਉਹਦੇ ਤੇ ਦਰਜ ਹੋਇਆ ਸੀ ਜਲੰਧਰ ਦੇ ਵਿੱਚ। ਉਸ ਤੋਂ ਬਾਅਦ ਇੱਕ ਹੈਗਾ ਜੀ ਪਾਰਸ ਮਲਹੋਤਰਾ, ਜਿਹਦੇ ਵਿੱਚ ਵਿਦੇਸ਼ਾਂ ਦੇ ਵਿੱਚ ਤਾਰ ਸੀ। ਯਾਰ ਮੈਂ ਇਹ ਨਹੀਂ ਕਹਿਣਾ ਚਾਹੁੰਦਾ, ਸ਼ਿਵ ਸੈਨਾ ਪੰਜਾਬ ਦੇ ਵਿੱਚ ਜਿਹੜੇ ਵੀ ਬੰਦੇ ਅੱਜ ਤੱਕ ਵੀ ਹੈ, ਗੱਲ ਤਾਂ ਟੈਗ
ਟੈਗ ਤਾਂ ਲੱਗਦਾ ਹੈ ਨਾ ਸ਼ਿਵ ਸੈਨਾ ਤੇ, ਗਨਮੈਨ ਤਾਂ ਸ਼ਿਵ ਸੈਨਾ ਦੇ ਰਾਹੀਂ ਆਉਂਦੇ ਔਰ ਗਨਮੈਨ ਦੀ ਆੜ ਦੇ ਵਿੱਚ ਉਹਨਾਂ ਨੇ ਇਹ ਸੰਗੀਨ ਜ਼ੁਲਮ ਕੀਤਾ।
ਗੱਲ ਤਾਂ ਮੈਂ ਤਦੀ ਕਹਿੰਦਾ ਜੀ, ਮੰਨ ਲਓ ਹੁਣ ਮੰਨ ਲਓ ਆ ਪੰਜੋਂ ਪੰਜੋਂ ਉਂਗਲ ਇੱਕੋ ਬਰਾਬਰ ਤਾਂ ਨਹੀਂ ਹੁੰਦੀਆਂ। ਅਗਰ ਕਿਸੇ ਨੇ ਅਗਰ ਕੋਈ ਗਲਤੀ ਕਰਦੀ ਨਾ ਤਾਂ ਪਾਰਟੀ ਦਾ ਹੀ ਖਰਾਬ ਹੋਣਾ ਨਾ। ਸਾਨੂੰ ਤਾਂ ਕਿਉਂ, ਸਾਨੂੰ ਅੱਗ ਕਿਉਂ ਲੱਗ ਰਹੀ ਹੈ? ਸਾਨੂੰ ਅੱਗ ਇਸੀ ਕਰਕੇ ਲੱਗ ਰਹੀ ਤੇ ਅਸੀਂ ਅਸੀਂ ਅੱਜ ਤੱਕ ਵੀ ਕਿਸੇ ਨਾਲ ਕੋਈ ਕੋਈ ਕਹਿ ਲਓ ਇਹੋ ਜਿਹੇ ਮਤਲਬ ਮਾੜੇ ਕੰਮ ਕਰਨ ਨੂੰ ਅਸੀਂ ਸੋਚਿਆ ਤੱਕ ਨਹੀਂ। ਇਹ ਲੋਕ ਗਨਮੈਨਾਂ ਦੀ ਆੜ ਦੇ ਵਿੱਚ ਗਲਤ ਕੰਮ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਇਹ ਲੋਕ ਗਨਮੈਨਾਂ ਦੀ ਆੜ 'ਚ ਜਾਣ ਕੇ ਕਰੂਗੇ, ਇਹਨਾਂ ਨੂੰ ਰੋਕੂਗਾ ਕੋਈ ਨਹੀਂ। ਪਰ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਪ੍ਰਸ਼ਾਸਨ ਬਹੁਤ ਸੂਝਵਾਨ ਅਫਸਰ ਨੇ, ਆਈ ਪੀ ਐਸ ਅਫਸਰ ਨੇ, ਸਾਡੇ ਕੁਲਦੀਪ ਸਿੰਘ ਚਾਹਲ ਜਿਹੜੇ ਨੇ ਸਾਡੇ ਸੀ ਪੀ ਸਾਹਿਬ, ਬਹੁਤ ਹੀ ਇੰਟੈਲੀਜੈਂਟ ਅਫਸਰ ਨੇ। ਉਹ ਸਾਡੀ ਜਿਹੜੀ ਇੱਥੇ ਦੀ ਪੰਜਾਬ ਦੀ ਪਾਰਟੀ, ਆਮ ਆਦਮੀ ਪਾਰਟੀ, ਜੋ ਬਹੁਤ ਵਧੀਆ ਕੰਮ ਕਰ ਰਹੀ ਹੈ। ਤੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਸ਼ਰਾਰਤੀ ਲੋਕ ਨੇ, ਇਹਨਾਂ ਤੇ ਠੱਲ ਪਾਈ ਜਾਵੇ। ਇਹ ਜਿਹੜੀ ਸ਼ਿਵ ਸੈਨਾ ਦਾ ਨਾਂ ਨਾਂ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ।
ਅਸੀਂ ਜਾਂਦੇ ਜਾਂਦੇ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਸਮਾਜ ਨੂੰ? ਸ਼ਿਵ ਸੈਨਾ ਦੇ ਜਿਹੜੇ ਲੋਕ ਐਂਟੀ ਨੇ, ਜਿਹੜੇ ਪਸੰਦ ਨਹੀਂ ਕਰਦੇ, ਉਹਨਾਂ ਨੂੰ ਕੀ ਕਹਿਣਾ ਕੀ ਚਾਹੋਗੇ ਤੁਸੀਂ?
ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸ਼ਿਵ ਸੈਨਾ ਮਾੜੀ ਨਹੀਂ ਹੈਗੀ। ਸ਼ਿਵ ਸੈਨਾ ਦੇ ਵਿੱਚ ਕੁਝ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਮਾੜੇ ਨੇ, ਜਿਨ੍ਹਾਂ ਕਰਕੇ ਸਾਰੀ ਸ਼ਿਵ ਸੈਨਾ, ਕਿਉਂਕਿ ਲੋਕ ਭਾਜੀ ਕਿਉਂ ਹੀ ਨਹੀਂ ਲਾਈਕ ਕਰਦਾ, ਇਸ ਕਰਕੇ ਪੰਜਾਬ ਦੇ ਵਿੱਚ ਇਹਨਾਂ ਨੇ ਸ਼ਿਵ ਸੈਨਾ ਦਾ ਸੱਤਿਆਨਾਸ਼ ਕਰਕੇ ਰੱਖਤਾ ਪੰਜਾਬ ਦੇ ਵਿੱਚ। ਚਾਹੇ ਉਹ ਗਨਮੈਨਾਂ ਦੀ ਰਾਜਨੀਤੀ ਹੋਵੇ, ਚਾਹੇ ਉਹ ਆਪਣੀ ਦੁਕਾਨਦਾਰੀਆਂ ਖੋਲ੍ਹੀਆਂ ਹੋਣ। ਉਹ ਭਾਜੀ ਇਹ ਤਾਂ ਇਹ ਤਾਂ ਫੈਸਲੇ ਕਰਾਉਣ ਦੇ ਵੀ ਪੈਸੇ ਲੈਂਦੇ, ਗਰੀਬ ਬੰਦੇ ਤੋਂ ਪੈਸੇ। ਮੈਂ ਤੁਹਾਨੂੰ ਕੀ ਦੱਸਾਂ, ਪਰ ਅਸੀਂ ਸਾਡੇ ਸ਼ਿਵ ਸੈਨਾ ਪੰਜਾਬ ਦੇ ਵਿੱਚ ਕੁਛ ਕੁਛ ਜਿਹੜੇ ਹਿੰਦੂ ਸੰਗਠਨ ਨੇ, ਉਹਨਾਂ ਨੇ ਬਹੁਤ ਜ਼ਿਆਦਾ ਵਧੀਆ ਕੰਮ ਕੀਤਾ, ਜ਼ਮੀਨੀ ਤੌਰ 'ਤੇ ਕੰਮ ਕੀਤਾ। ਸ਼ਿਵ ਸੈਨਾ ਆ ਕੇ ਸੰਗਠਨ ਚਲਾਉਂਦੇ ਸੀਗੇ, ਉਹ ਸੰਗਠਨ ਚਲਾਉਣ ਸਨਾਤਨ ਧਰਮ ਦੀ ਰੱਖਿਆ ਕਰਦੇ ਸੀ, ਗਊ ਰੱਖਿਆ, ਗਊਆਂ ਦੀ ਰੱਖਿਆ ਕਰਦੇ ਸੀ, ਗਊਆਂ ਦਾ ਮਤਲਬ ਹਰ ਚੀਜ਼ ਆਪਣਾ ਜ਼ਮੀਨੀ ਤੌਰ 'ਤੇ ਹੁੰਦੀ ਸੀ। ਇਹ ਲੋਕ ਜਦੋਂ ਦੇ ਇੱਕ ਸਮਾਰਟ ਵਰਕ ਕਰਨਾ ਸ਼ੁਰੂ ਕਰਤਾ, ਉਦੋਂ ਦੀ ਸ਼ਿਵ ਸੈਨਾ ਦੀ ਛਵੀ ਖਰਾਬ ਹੋ ਗਈ। ਆਪਾਂ ਸ਼ਿਵ ਸੈਨਾ, ਕਿਉਂਕਿ ਸਾਰੀ ਸ਼ਿਵ ਸੈਨਾ ਮਾੜੀ ਨਹੀਂ ਹੈਗੀ ਜੀ, ਸ਼ਿਵ ਸੈਨਾ ਨੂੰ ਮਾੜਾ ਨਾ ਸਮਝਿਆ ਜਾਵੇ। ਸ਼ਿਵ ਸੈਨਾ ਦੇ ਵਿੱਚ ਬਹੁਤ ਵਧੀਆ ਬੰਦੇ ਵੀ, ਬਹੁਤ ਵਧੀਆ ਚਿਹਰੇ ਵੀ ਹੈਗੇ ਕੰਮ ਕਰਨ ਵਾਲੇ। ਇਹੋ ਜਿਹੇ ਬੰਦਿਆਂ ਕਰਕੇ ਸ਼ਿਵ ਸੈਨਾ ਦੀ ਛਵੀ ਜਿਹੜੀ ਖਰਾਬ ਹੋਈ ਆ, ਤੇ ਮੈਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਆ ਜੀ।
ਜੀ ਤਾਂ ਦੋਸਤੋ, ਇਦਾਂ ਦੀਆਂ ਹੋਰ ਖਬਰਾਂ ਦੇ ਲਈ ਤੁਸੀਂ ਜੁੜੇ ਰਹੋ Punjab Prime Tv ਦੇ ਨਾਲ। ਇਹ ਆਕਾਸ਼ ਅਰੋੜਾ ਦੀ ਖਾਸ ਰਿਪੋਰਟ ਨਾਲ ਨਵਜੋਤ ਸਿੰਘ।